ਦੋਸਤੋ, ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਸਿੱਧੂ ਮੂਸੇਵਾਲੇ ਦੇ ਨਾਲ ਇਹ ਪੁਲਿਸ ਥਾਰ ਵਾਲੀ ਜੋ ਕਿ ਵਾਇਰਲ ਨੇ, ਉਸ ਕਾਂਸਟੇਬਲ ਦੀਆਂ ਨੇ। ਤਾਂ ਆਪਣੇ ਦੇਸ਼ ਦੇ ਮੀਡੀਆ ਨੂੰ ਤਾਂ ਮੁੱਦਾ ਹੀ ਚਾਹੀਦਾ ਹੁੰਦਾ ਆ। ਤਸਵੀਰਾਂ ਦੇ ਪਿੱਛੇ ਦੀ ਗੱਲ ਆਪਾਂ ਤੁਹਾਨੂੰ ਦੱਸਦੇ ਹਾਂ। ਦਰਅਸਲ ਦੋਸਤੋ, ਇਹਨਾਂ ਦੀ ਡਿਊਟੀ ਮੂਸਾ ਹਵੇਲੀ ਦੇ ਵਿੱਚ ਲੱਗੀ ਹੋਈ ਸੀ ਸਿੱਧੂ ਦੇ ਪਰਿਵਾਰ ਦੀ ਸੁਰੱਖਿਆ ਦੇ ਲਈ। 2020-21 ਦੀਆਂ ਇਹ ਤਸਵੀਰਾਂ ਨੇ ਸਿੱਧੂ ਮੂਸੇਵਾਲੇ ਦੇ ਨਾਲ Thar Wali Constable ਦੀ। ਜਦੋਂ ਇਹਦੀ ਮੂਸਾ ਹਵੇਲੀ ਦੇ ਵਿੱਚ ਡਿਊਟੀ ਸੀ ਤਾਂ ਆਪਣੇ ਜਿਹੜੇ ਯਾਰ ਬੇਲੀ ਨੇ ਉਹਨਾਂ ਨੂੰ ਐਂਟਰੀ ਦਿਵਾਉਂਦੀ ਸੀ ਮੂਸਾ ਹਵੇਲੀ ਦੇ ਵਿੱਚ। ਤਾਂ ਉਸ ਸਮੇਂ ਫਿਰ ਸਿੱਧੂ ਪਰਿਵਾਰ ਨੇ ਸ਼ਿਕਾਇਤ ਕਰਕੇ ਇਹਨੂੰ ਹਟਵਾ ਦਿੱਤਾ ਗਿਆ ਸੀ ਉੱਥੋਂ ਡਿਊਟੀ ਤੋਂ, ਕਿਉਂਕਿ ਪਰਿਵਾਰ ਦੀ ਸੁਰੱਖਿਆ ਦਾ ਮਾਮਲਾ ਸੀ ਇਸ ਕਰਕੇ। ਸੋ ਇਹ ਸੀ ਅਸਲੀ ਵਜ੍ਹਾ ਜੋ ਕਿ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀਆਂ ਨੇ ਤਸਵੀਰਾਂ ਅਤੇ ਨਿਊਜ਼ ਚੈਨਲ ਤੋਂ ਮੁੱਦਾ ਚਾਹੀਦਾ ਆ ਪੰਜਾਬ ਦੇ ਨੂੰ, ਉਹ ਵੀ ਇਹੀ ਗੱਲਾਂ ਦੱਸ ਰਹੇ ਨੇ ਵੀ ਉੱਥੇ ਇਹਦੀ ਡਿਊਟੀ ਸੀ। ਫਿਰ ਸਿੱਧੂ ਪਰਿਵਾਰ ਨੇ ਸ਼ਿਕਾਇਤ ਕਰਕੇ ਮਾਨਸਾ ਦੇ SSP ਨੂੰ ਇਹਨੂੰ ਹਟਵਾ ਦਿੱਤਾ ਸੀ ਉੱਥੋਂ, ਕਿਉਂਕਿ ਇਹ ਡਿਊਟੀ ਪ੍ਰੋਪਰ ਨਹੀਂ ਕਰਦੀ ਸੀ, ਆਪਣੇ ਯਾਰਾਂ ਬੇਲੀਆਂ ਨੂੰ ਮੂਸਾ ਹਵੇਲੀ ਦੇ ਵਿੱਚ ਐਂਟਰ ਕਰਾਉਂਦੀ ਸੀ। ਸੋ ਇਹ ਸੀ ਪੂਰੀ ਵਜ੍ਹਾ ਸਿੱਧੂ ਦੇ ਨਾਲ ਤਸਵੀਰਾਂ ਦੀ। ਫਿਰ ਤੁਹਾਨੂੰ ਤਾਂ ਪਤਾ ਹੀ ਆ ਮੂਸੇਵਾਲਾ ਜੱਟ ਨਾਮ ਕਿੰਨਾ ਵੱਡਾ ਆ, ਤਸਵੀਰਾਂ ਖਿਚਾਉਣੀਆਂ ਤਾਂ ਫਿਰ ਬਣਦੀ ਆ ਫੈਨ ਮੂਵਮੈਂਟ ਦੇ ਵਜੋਂ। ਇਹ ਥਾਰ ਵਾਲੀ ਨੇ ਆਪਣੇ ਇੰਸਟਾਗ੍ਰਾਮ 'ਤੇ ਹੀ ਪਾਈਆਂ ਹੋਈਆਂ ਨੇ ਇਹ ਤਸਵੀਰਾਂ। ਧੰਨਵਾਦ।